ਤਨ ਤੇ ਰਾਖ ਮਲ ਲੈਂਦਾ ਸੀ ਤੇ ਗਲੇ ਵਿੱਚ ਫਨੀਅਰ ਨਾਗ ਪਾ ਲੈਂਦਾ ਸੀ। ਹੁਣ ਸਾਰਾ ਦਿਨ ਇੱਕ ਇੱਕ ਬੰਦੇ ਨਾਲ ਕੀ ਸਿਰ ਖਪਾਈ ਕਰੀਏ ਬਈ ਕਾਲ ਦਾ ਸੱਪ ਤੇਰੇ ਸਿਰ ਤੇ ਘੁੰਮ ਰਿਹਾ, ਤੇਰੀ ਗਰਦਨ ਦੇ ਵਿੱਚ ਘੁੰਮ ਰਿਹਾ। ਉਹ ਗਰਦਨ ਦੇ ਸੱਪਾਂ ਦੀ ਮਾਲਾ ਪਾ ਲੈਂਦਾ ਸੀ ਤੇ ਤਨ ਤੇ ਰਾਖ ਮਲ ਲੈਂਦਾ ਸੀ, ਸਿਰਫ ਇਹ ਦੱਸਣ ਵਾਸਤੇ ਇੱਕ ਦਿਨ ਇਸ ਫਨੀਅਰ ਨਾਗ ਨੇ ਡੰਗ ਮਾਰਨਾ, ਇਹ ਰਾਖ ਹੋ ਜਾਓਗੇ, ਖਾਕ ਹੋ ਜਾਓਗੇ ਜੇ ਮੈਂ ਮਲੀ ਹੋਈ ਹੈ। ਉਹਨੇ ਆਪਣਾ ਰੂਪ ਇੰਜ ਬਣਾਇਆ ਹੋਇਆ ਸੀ, ਇੱਕ ਇੱਕ ਨੂੰ ਬੋਲ ਬੋਲ ਕੇ ਸਮਝਾਉਂਦੇ। ਆਖਰ ਬੋਲਣ ਦੀ ਸੀਮਾ ਹੁੰਦੀ ਹੈ, ਲੇਖੇ ਬੋਲਣ ਬੋਲਣਾ ਲਿਮਟ ਹੁੰਦਾ ਹੈ, ਦਾਇਰੇ ਤੋਂ ਜ਼ਿਆਦਾ ਮਨੁੱਖ ਨਹੀਂ ਬੋਲ ਸਕਦਾ। ਸਾਰਾ ਦਿਨ ਬੰਦੇ ਆਂਦੇ ਰਹਿਣ ਸ਼ਿਵ ਜੀ ਜੈਸੇ ਮਹਾਨ ਯੋਗੀ ਕੋਲ, ਇੱਕ ਇੱਕ ਨਾਲ ਕੀ ਸਿਰ ਖਪਾਈ ਕਰੇ। ਸੱਪ ਪਾਇਆ ਹੋਇਆ ਹੈ, ਤਨ ਤੇ ਰਾਖ ਮਲੀ ਹੋਈ ਹੈ, ਇਹੀ ਸੱਪ ਡੰਗ ਮਾਰੇਗਾ, ਇਹ ਤਨ ਰਾਖ ਹੋ ਜਾਏਗਾ, ਰਾਖ ਹੋ ਜਾਏਗਾ। ਇਹਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇੰਜ ਸਮਝਾਉਂਦੇ ਨੇ, ਕਾਲ ਬਿਆਲ ਜਿਉ ਪਰਉ ਡੋਲੇ, ਮੁਖ ਪਸਾਰੇ ਮੀਤ। ਕਾਲ ਦਾ ਸੱਪ, ਮੌਤ ਦਾ ਸੱਪ ਸਿਰ ਤੇ ਘੁੰਮ ਰਿਹਾ। ਪਰਸ਼ੀਅਨ ਦਾ ਇੱਕ ਸ਼ਬਦ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ, ਮਮਸਰ ਮੂਏ ਅਜਰਾਈਲ ਗ੍ਰਿਫਤੇ ਕਸ ਹੇਚ ਨ ਦਾਨੀ। ਤਿਲੰਗ ਰਾਗ ਦਾ ਸ਼ਬਦ ਹੈ।